ਫਿਰ ਤਾਂ ਕੰਮ ਹਨਾ।
ਹਾਂਜੀ ਹਾਂਜੀ, ਪੂਰਾ ਜਿੰਨਾ ਦ- ਮਤਲਬ ਕਿ ਤੁਸੀਂ ਦਿੱਤੀ ਸੀ ਜ਼ਮੀਨ ਜੀ, ਸਾਰੀ ਹੋਏਗੀ, ਕੱਲਾ ਪੰਜਾਹ ਫੁੱਟ ਮਤਲਬ ਕਿ ਰਿਹਾ।
ਚਲੋ ਚਲੋ, ਇੱਕ ਉਹ ਵੀ ਬਣਾਉਣੇ ਨਾਲ ਸ਼ੈੱਡ ਵੀ ਬਣਾਉਣਾ ਇਹ ਧਰੀਏ ਹੇਠਾਂ।
ਬਾਕੀ ਅਸੀਂ ਸ਼ੈੱਡ ਸਰ ਇੱਕ ਇੱਧਰ ਬਣਨਾ, ਇੱਕ। ਹਾਂਜੀ ਹਾਂਜੀ, ਮਿਸਤਰੀ ਨੂੰ ਕਿੱਧਰ ਗਿਆ ਮਿਸਤਰੀ? ਤੂੰ ਤਾਂ ਲਾ- ਲਾ ਬਈ ਯਾਰ, ਲੈ ਗਿਆ, ਸ਼ੁਰੂ ਕਰ।
ਕੋਈ ਨਾ ਕੋਈ ਨਾ ਕਹਣਾ ਨਾ ਨਾ ਮੈਂ ਹੀ ਲਾਉਣਾ, ਕੋਈ ਗੱਲ ਨਹੀਂ, ਮੈਂ ਹੀ ਲਾਉਣੇ ਆਪਾਂ।
ਐਮਐਲਏ ਸਾਹਿਬ ਨੂੰ ਥੋੜਾ ਲਾਉਣਾ।
ਵਾਹ ਜੀ ਵਾਹ।
ਠੀਕ ਹੈ।
ਇਹ ਮਿਸਤਰੀ ਬਿੱਕਰ ਹੈ ਹੁਣ ਉਰੇ?
ਹਾਂਜੀ ਹਾਂਜੀ ਸਰ ਜੀ।
ਕਹਿ
ਮੈਂ ਇੱਧਰ ਦੂਜੀ ਹੈ।
ਐ।
ਅੱਛਾ ਅੱਛਾ, ਇਹ ਖੜੌਂਜਾ ਲਾਉਣਾ ਹੈ।
ਹਾਂ ਜੀ, ਹਾਂ, ਦੂਜੇ ਲੋਟ ਸਰ।
ਅੱਛਾ, ਓਕੇ, ਵੈਰੀ ਗੁੱਡ। ਸਤਿ ਸ਼੍ਰੀ ਅਕਾਲ ਜੀ। ਪਿੰਡ ਭੁਪਾਲ ਦੀ ਅੱਜ ਅਨਾਜ ਮੰਡੀ 'ਚ ਖੜੇ ਆ। ਕਾਫੀ ਦਿਨਾਂ ਤੋਂ, ਕਿਉਂਕਿ ਮੇਰਾ ਆਪਣਾ ਪਿੰਡ ਵੀ ਹੈ, ਮੰਡੀ 'ਚ ਆਉਂਦੇ ਸੀ ਕਿਉਂਕਿ ਕਣਕ ਦੀ ਫਸਲ ਆਉਣ ਵਾਲੀ ਹੈ। ਪਹਿਲਾਂ ਮੰਡੀ ਦਾ ਏਰੀਆ ਜਿਹੜਾ ਪੱਕਾ ਸੀ ਬਹੁਤ ਘੱਟ ਸੀ ਔਰ ਸਾਡੇ ਕਿਸਾਨ ਭਰਾਵਾਂ ਨੂੰ ਫਸਲ ਲਾਉਣ 'ਚ ਬੜੀ ਦਿੱਕਤ ਸੀ। ਕੱਚੀ ਜਗ੍ਹਾ ਤੇ ਫਸਲ ਲਾਉਣੀ ਪੈਂਦੀ, ਜਿਹਦੇ ਕਰਕੇ ਕਈ ਵਾਰੀ ਫਸਲ ਖਰਾਬ ਵੀ ਹੁੰਦੀ, ਕੋਈ ਮੀਂਹ ਕਣੀ ਆ ਜਾਂਦੀ। ਔਰ ਇਹ ਡਿਮਾਂਡ ਸੀ ਕਿ ਆਪਣੀ ਜਿਹੜੀ ਇਹ ਮੰਡੀ ਹੈ ਪੱਕੀ ਕੀਤੀ ਜਾਵੇ ਔਰ ਉਹਦੇ ਤਹਿਤ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਇਹ ਮੰਡੀ ਹੈ ਚਾਰ ਕਿੱਲਿਆਂ 'ਚ ਇਹ ਪੱਕੀ ਹੋ ਰਹੀ ਹੈ ਔਰ ਅੱਜ ਇਹਦੀ ਸ਼ੁਰੂਆਤ ਕੀਤੀ ਹੈ। ਔਰ ਮੈਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਨਾਲ ਪਿੰਡ ਵਾਸੀਆਂ ਨੇ, ਮੇਰੇ ਪਿੰਡ ਵਾਸੀਆਂ ਨੇ, ਪੰਚਾਇਤ ਨੇ, ਸਾਡੇ ਆੜ੍ਹਤੀ ਭਰਾਵਾਂ ਨੇ ਔਰ ਸਾਰੇ ਮਤਲਬ ਨਗਰ ਵਾਸੀਆਂ ਨੇ ਸਹਿਯੋਗ ਦਿੱਤਾ ਕਿ ਕੁਝ ਦਿਨ ਪਹਿਲਾਂ ਹੀ ਜਿਵੇਂ ਇਹਦਾ ਠੇਕਾ ਹੋਇਆ ਔਰ ਸਭ ਤੋਂ ਤੇਜ਼ੀ ਨਾਲ ਔਰ ਇੱਥੇ ਮਿੱਟੀ ਪਾਈ ਗਈ ਹੈ ਔਰ ਇਸੇ ਸਹਿਯੋਗ ਇਹ ਅੱਗੇ ਤੋਂ ਦਿੰਦੇ ਰਹਿਣਗੇ। ਔਰ ਕਣਕ ਤੋਂ ਪਹਿਲਾਂ ਆਪਾਂ ਪੂਰੀ ਮੰਡੀ ਵੀ ਬਣਾਵਾਂਗੇ ਔਰ ਦੋਨਾਂ ਮੰਡੀਆਂ ਜਿਹੜੀਆਂ ਪਹਿਲਾਂ ਬਣੀਆਂ ਤੇ ਇਹ ਇਹ 'ਚ ਇੱਕ ਸ਼ੈੱਡ ਬਣਾ ਕੇ, ਔਰ ਹੁਣੇ ਮੈਨੂੰ ਸੈਕਟਰੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਆਪਣਾ ਲਾਈਟ ਵਾਲੇ ਟਾਵਰ ਹੈ ਉਹਨਾਂ ਦਾ ਵੀ ਮਤਾ ਪਾ ਕੇ ਉਹ ਵੀ ਬਹੁਤ ਜਲਦੀ ਬਣਾਏ ਜਾਣਗੇ। ਸੋ ਮੈਂ ਇੱਕ ਵਾਰ ਫਿਰ ਸਾਡੇ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ, ਮੁੱਖ ਮੰਤਰੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੇਰੇ ਹਲਕੇ ਦੇ ਮੇਰੇ ਆਪਣੇ ਪਿੰਡ ਲਈ ਇੱਕ ਕਰੋੜ ਪੈਂਤੀ ਲੱਖ ਰੁਪਏ ਜਿਹੜਾ ਅਨਾਜ ਮੰਡੀ ਲਈ ਦਿੱਤਾ ਔਰ ਆਸ ਰੱਖਦਾ ਕਿ ਇਸ ਤਰ੍ਹਾਂ ਦੇ ਕਾਰਜ ਅੱਗੇ ਤੋਂ ਵੀ ਅਸੀਂ ਆਪਣੇ ਹਲਕੇ ਲਈ, ਆਪਣੇ ਲੋਕਾਂ ਲਈ ਕਰਦੇ ਰਹਾਂਗੇ।